ਕੇਂਦਰੀ ਜੇਲ੍ਹ ਦੇ ਅੰਦਰ ਆਪਣੇ ਪਤੀ ਨਾਲ ਮੁਲਾਕਾਤ ਕਰਨ ਗਈ ਔਰਤ ਨਾਲ ਲੈ ਗਈ ਸੁਲਫਾ, ਤਾਂ ਥਾਣਾ ਕੈਂਟ ਵਿਖੇ ਪਤੀ ਪਤਨੀ ਸਮੇਤ ਕੀਤਾ ਗਿਆ ਦੋਨਾਂ ਤੇ ਮਾਮਲਾ ਦਰਜ ਅਤੇ ਪਤਨੀ ਨੂੰ ਕੀਤਾ ਗਿਆ ਗ੍ਰਿਫਤਾਰ, ਐਸਐਚਓ ਨੇ ਦਿੱਤੀ ਜਾਣਕਾਰੀ। ਐਤਵਾਰ ਨੂੰ 12:30 ਵਜੇ ਦੇ ਲਗਭਗ ਐਸਐਚਓ ਥਾਣਾ ਕੈਂਟ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੇਂਦਰੀ ਜੇਲ੍ਹ ਵੱਲੋਂ ਉਹਨਾਂ ਨੂੰ ਸੂਚਨਾ ਦਿੱਤੀ ਗਈ ਕਿ ਇੱਕ ਔਰਤ ਜੋ ਆਪਣੇ ਪਤੀ ਦੇ ਨਾਲ ਮੁਲਾਕਾਤ ਕਰਨ ਆਈ ਸੀ ਅਤੇ ਉਹ ਨਾਲ ਸੁਲਫਾ ਲੈ ਕੇ ਆਈ ਹੈ, ਜਿਸ ਦੇ ਕੋਲੋਂ 65 ਗ੍ਰਾਮ ਸੁਲਫਾ ਬਰਾਮਦ ਕੀਤਾ ਗਿਆ ਅਤੇ ਇਸ ਔਰਤ ਅਤੇ ਇਸ ਦੇ ਪਤੀ ਤੇ ਦੋਨਾਂ ਤੇ ਮਾਮਲਾ ਦਰਜ ਕੀਤਾ ਗਿਆ ਤੇ ਇਸ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਕਿਹਾ ਕਿ ਉਹਨਾਂ ਦੇ ਪਤੀ ਨੂੰ ਵੀ ਹੁਣ ਆਪਣਾ ਉਹਨਾਂ ਵੱਲੋਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਸ ਦੀ ਵੀ ਗ੍ਰਿਫਤਾਰੀ ਪਾਈ ਜਾਵੇਗੀ।
ਜੀ ਸਰ, ਕੀ ਮਾਮਲਾ ਹੈ? ਇੱਕ ਔਰਤ ਨੂੰ ਤੁਹਾਡੇ ਵੱਲੋਂ ਆਪਣਾ ਗ੍ਰਿਫਤਾਰ ਕੀਤਾ ਗਿਆ ਜੇਲ੍ਹ ਦੇ ਅੰਦਰ।
ਹਾਂਜੀ, ਜੇਲ੍ਹ ਅਥਾਰਟੀਜ਼ ਤੋਂ ਜੀ ਸਾਨੂੰ ਇੱਕ ਲੈਟਰ ਰਿਸੀਵ ਹੋਇਆ ਸੀ, ਜਿਸ ਵਿੱਚ ਇੱਕ ਰਮਨਦੀਪ ਕੌਰ ਦੀ ਲੇਡੀ, ਜੋ ਆਪਣੇ ਉਹਦਾ ਹਸਬੈਂਡ ਹੈ, ਉਹ ਆਪਣੇ ਸੈਂਟਰਲ ਜੇਲ੍ਹ ਚ ਲੌਜਡ ਹੈ ਜੀ। ਉਹਦਾ ਨਾਮ ਵੀ ਰਮਨਦੀਪ ਸਿੰਘ ਹੈ, ਉਹ ਭਾਈ ਰੂਪੇ ਤੋਂ ਨੇ ਤੇ ਉਹਨਾਂ ਨੂੰ ਉਹ ਆਪਣਾ ਸੁਲਫਾ ਸਮਗਲ ਕਰਨ ਦੀ ਸਟਿਕਸ ਬਣਾ ਕੇ ਕੋਸ਼ਿਸ਼ ਕੀਤੀ ਸੀ, ਜੋ ਚੈਕਿੰਗ ਦੌਰਾਨ ਫੜੇ ਗਏ ਤੇ ਜਿਸ ਤੇ ਆਪਣਾ 67 ਨੰਬਰ FIR ਦਰਜ ਰਜਿਸਟਰ ਕੀਤੀ ਗਈ ਹੈ।
ਕਿੰਨਾ ਸੁਲਫਾ ਹੈ?
ਆਪਣੇ 65 ਗ੍ਰਾਮ ਸੁਲਫਾ ਹੈ ਜੀ।
ਮਾਮਲਾ ਕਿਹਦੇ ਤੇ
ਆਪਣੇ ਦੋਨੇ ਹਸਬੈਂਡ ਵਾਈਫ ਤੇ ਹੈ ਜੀ, ਰਮਨਦੀਪ ਕੌਰ ਤੇ ਰਮਨਦੀਪ ਸਿੰਘ ਤੇ।
ਤੇ ਹੁਣ ਉਹਦੀ ਆਪਾਂ ਗ੍ਰਿਫਤਾਰ ਕਿਹਨੇ ਕੀਤਾ?
ਆਪਾਂ ਰਮਨਦੀਪ ਕੌਰ ਨੂੰ ਜੀ ਗ੍ਰਿਫਤਾਰ ਕੀਤਾ ਗਿਆ ਤੇ ਰਮਨਦੀਪ ਸਿੰਘ ਦਾ ਪ੍ਰੋਡਕਸ਼ਨ ਵਾਰੰਟ ਹਾਸਲ ਕਰਕੇ ਉਹਨੂੰ ਮੁਕੱਦਮਾ ਉਕਤ ਵਿੱਚ ਅਰੈਸਟ ਕੀਤਾ ਜਾਊਗਾ।